ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਸਿੱਖ ਕੌਮ ਨੂੰ ਅੱਜ ਜੋ ਨਵਾਂ ਜਥੇਦਾਰ ਜਿਨ੍ਹਾਂ ਦੀ ਤਾਜਪੋਸ਼ੀ ਕੀਤੀ ਗਈ ਹੈ, ਕੁਲਦੀਪ ਸਿੰਘ ਗੜਗੱਜ, ਜੋ ਕਿ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਥਾਈ ਜਥੇਦਾਰ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹ ਕਾਰਜਕਾਰੀ ਜਥੇਦਾਰ, ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਔਰ ਤਾਜਪੋਸ਼ੀ ਦੇ ਨਾਲ ਹੀ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ, ਜੋ ਅਕਾਲੀ ਦਲ ਲਈ ਵੱਡੀ ਚਿੰਤਾ ਖੜ੍ਹੀ ਕਰ ਗਿਆ। ਜੋ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਇਆ ਜਾਂਦਾ ਹੈ, ਅਕਾਲੀ ਦਲ ਨੂੰ ਇਹ ਹੁੰਦਾ ਹੈ ਕਿ ਅਸੀਂ ਇਹ ਜਥੇਦਾਰ ਨੂੰ ਆਪਣੀ ਮਰਜ਼ੀ ਦੇ ਅਨੁਸਾਰ ਜੋ ਇਹਨਾਂ ਕੋਲੋਂ ਬਿਆਨ ਦਿਵਾਵਾਂਗੇ, ਪਰ ਕਿਤੇ ਨਾ ਕਿਤੇ ਕੁਲਦੀਪ ਸਿੰਘ ਗੜਗੱਜ ਨੇ ਜੋ ਪਹਿਲਾ ਬਿਆਨ ਦੇ ਕੇ ਹੀ ਅਕਾਲੀ ਦਲ ਦੀਆਂ ਜਿਹੜੀਆਂ ਚਿੰਤਾਵਾਂ ਵਧਾਤੀਆਂ ਨੇ। ਅਕਾਲੀ ਦਲ ਦੇ ਵਿੱਚ ਜੋ ਪਹਿਲਾਂ ਹੀ ਜਿਹੜੇ ਜਥੇਦਾਰ ਸੀ, ਉਹਨਾਂ ਦੇ ਵੱਲੋਂ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ, 2 ਦਸੰਬਰ ਵਾਲਾ ਫੈਸਲਾ, ਅਕਾਲੀ ਦਲ ਦੇ ਲੀਡਰਾਂ ਨੂੰ ਜੋ ਧਾਰਮਿਕ ਸਜ਼ਾਵਾਂ ਦਿੱਤੀਆਂ ਗਈਆਂ, ਸਾਰੇ ਗੁਨਾਹ ਕਬੂਲੇ ਗਏ ਅਕਾਲੀ ਦਲ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਖੜ੍ਹ ਕੇ ਹੁਕਮ ਸੁਣਾਏ ਗਏ। ਉਸ ਤੋਂ ਬਾਅਦ ਅਕਾਲੀ ਦਲ ਪਾਰਟੀ ਦੇ ਲੀਡਰਾਂ ਦੇ ਪ੍ਰਤੀ ਜਥੇਦਾਰਾਂ ਦੇ ਖਿਲਾਫ ਜੋ ਵੱਡਾ ਗੁੱਸਾ ਸੀ, ਜਿਸ ਕਾਰਨ ਜਥੇਦਾਰਾਂ ਨੂੰ ਜਿਹੜਾ ਕਿ ਫਾਰਗ ਕਰ ਦਿੱਤਾ ਗਿਆ, ਉਹਨਾਂ ਦੇ ਉੱਪਰ ਇਲਜ਼ਾਮ ਲਾ ਕੇ ਨਵੇਂ ਜਥੇਦਾਰ ਲਾਏ ਗਏ। ਪਰ ਨਵੇਂ ਜਥੇਦਾਰ ਨੇ ਪਹਿਲੇ ਬਿਆਨ ਨਾਲ ਹੀ ਜਿਹੜਾ ਕਿ ਹਿਲਾ ਕੇ ਰੱਖ ਦਿੱਤਾ ਪਾਰਟੀ ਅਕਾਲੀ ਦਲ ਨੂੰ। ਉਹਨਾਂ ਨੇ ਕਿਹਾ ਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ, ਉਸ ਨੂੰ ਅਸੀਂ ਇਨਮਿਨ ਲਾਗੂ ਕਰਾਂਗੇ। ਜੋ ਅਕਾਲੀ ਦਲ ਦੀ ਨਵੀਂ ਭਰਤੀ ਮੁਹਿੰਮ ਹੋਈ ਏ, ਉਹ ਭਰਤੀ ਮੁਹਿੰਮ ਨੂੰ ਦੇਖਿਆ ਜਾਵੇਗਾ। ਉਹ ਜਿਹੜੀ ਭਰਤੀ ਹੋਈ ਏ, ਲੀਡਰਸ਼ਿਪ ਉਹਦੇ ਤੋਂ ਅਗਾਂਹ ਜਿਹੜੀ ਚੁਣੀ ਜਾਣੀ ਹੈ, ਪਹਿਲਾਂ ਅਸੀਂ ਭਰਤੀ 'ਤੇ ਵਿਚਾਰ ਕਰਾਂਗੇ। ਜਿਵੇਂ ਪਹਿਲਾਂ ਗਿਆਨੀ ਰਘਬੀਰ ਸਿੰਘ ਨੇ ਉਸ ਭਰਤੀ ਨੂੰ ਬੋਗਸ ਕਰਾਰ ਦਿੱਤਾ, ਉਹ ਭਰਤੀ ਨੂੰ ਰੱਦ ਕਰਤਾ। ਜੇਕਰ ਨਵੇਂ ਜਥੇਦਾਰ ਵੀ ਉਸ ਭਰਤੀ ਨੂੰ ਰੱਦ ਕਰ ਦੇਣਗੇ, ਤਾਂ ਫਿਰ ਅਕਾਲੀ ਦਲ ਜਿਹੜੀਆਂ ਨੇ ਉਹ ਕਿਹੜੀ ਲੀਡਰਸ਼ਿਪ ਚੁਣੇਗਾ, ਜਿਸ ਨੂੰ ਲੈ ਕੇ ਅਕਾਲੀ ਦਲ ਦੀਆਂ ਨੀਂਦਰਾਂ ਉੱਡ ਗਈਆਂ ਨੇ ਉਹਨਾਂ ਦੇ ਪਹਿਲੇ ਬਿਆਨ ਨਾਲ ਹੀ। ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦੇ ਉੱਪਰ ਆਸ ਕੀਤੀ ਗਈ ਸੀ, ਇਹਨਾਂ ਨੇ ਉਹਨਾਂ ਨੂੰ ਜੋ ਅੰਤਰਿਮ ਕਮੇਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਨਾਲ ਜਿਹੜਾ ਕਿ ਇਹ ਪਹਿਲਾਂ ਡੀਲ ਕਰਕੇ ਉਹਨਾਂ ਨੂੰ ਜਥੇਦਾਰ ਲਾਉਣ ਵਾਸਤੇ ਜਿਹੜਾ ਉਹਨਾਂ ਦਾ ਡੀਲ ਕੀਤੀ ਸੀ, ਜਿਹੜੇ ਕਿ ਕੁਝ ਮੀਡੀਆ ਰਿਪੋਰਟਾਂ ਦੇ ਅਨੁਸਾਰ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਇੱਕ ਸਾਲ ਵਾਸਤੇ ਜਥੇਦਾਰ ਲਾਇਆ ਜਾਵੇਗਾ ਔਰ ਉਹਨਾਂ ਨੂੰ ਇੱਕ ਸਾਲ ਲਈ ਅਕਾਲੀ ਦਲ ਦੇ ਪ੍ਰਤੀ ਜਿਹੜਾ ਕਿ ਉਹਨਾਂ ਦੀ ਵਫਾਦਾਰੀ ਤੌਰ 'ਤੇ ਕੰਮ ਕਰਨਾ ਪਵੇਗਾ। ਉਹਨਾਂ ਨੂੰ 7 ਤੋਂ 8 ਕਰੋੜ ਰੁਪਈਆ ਜਿਹੜਾ ਇੱਕ ਸਾਲ ਦਾ ਮਿਲਣਾ ਹੈ ਔਰ ਉਸ ਤੋਂ ਬਾਅਦ ਉਹਨਾਂ ਕੋਲ ਇਹ ਇਹੋ ਜਿਹੇ ਬਿਆਨ ਦਵਾਏ ਜਾਣੇ ਨੇ ਕਿ ਅਕਾਲੀ ਦਲ ਦੇ ਸਾਰੇ ਲੀਡਰਾਂ ਦੇ ਜਿਹੜੇ ਪੱਖ ਵਿੱਚ ਹੋਣ, ਸੁਖਬੀਰ ਸਿੰਘ ਬਾਦਲ ਦੇ ਪੱਖ ਵਿੱਚ ਹੋਣ, ਤਾਂ ਕਿ ਕੌਮ ਨੂੰ ਚੰਗਾ ਸੁਨੇਹਾ ਜਾ ਸਕੇ। ਪਰ ਪਹਿਲੇ ਬਿਆਨ ਨਾਲ ਹੀ ਉਹਨਾਂ ਨੇ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ ਹੈ, ਜੋ ਕਿ ਲੱਗਦਾ ਹੈ ਕਿ ਜਿਹੜਾ ਉਹਨਾਂ ਨਾਲ ਡੀਲ ਹੋਈ ਏ, ਉਹ ਪਹਿਲੀ ਕਿਸ਼ਤ ਉਹਨਾਂ ਕੋਲ ਲੱਗਦਾ ਨਹੀਂ ਪਹੁੰਚੀ ਹੋਣੀ, ਜਿਹੜੀ ਕਿ ਪਹਿਲੀ ਕਿਸ਼ਤ ਉਹਨਾਂ ਕੋਲ ਪਹੁੰਚਣੀ ਚਾਹੀਦੀ ਸੀ, ਜਿਸ ਕਾਰਨ ਇਹੋ ਜਿਹਾ ਪਹਿਲਾ ਬਿਆਨ ਆਇਆ ਕਿ ਉਹ ਭਰਤੀ ਦੇ ਉੱਪਰ ਗੌਰ ਕਰਨਗੇ। ਜੇਕਰ ਉਹ ਭਰਤੀ ਵਿਚਾਰ ਅਧੀਨ ਹੈ ਤਾਂ ਫਿਰ ਉਸ ਦੇ ਉੱਤੇ ਵਿਚਾਰਿਆ ਜਾਵੇਗਾ। ਜੇਕਰ ਉਹ ਭਰਤੀ ਬੋਗਸ ਕਰਾਰ ਦੇਣੀ ਪਈ ਤਾਂ ਬੋਗਸ ਕਰਾਰ ਵੀ ਦਿੱਤੀ ਜਾ ਸਕਦੀ ਹੈ। ਅਕਾਲੀ ਦਲ ਬਾਦਲ ਜਿਹੜਾ ਇੱਕ ਵਿਸ਼ੇਸ਼ ਵਿਅਕਤੀ ਨੂੰ ਬਚਾਉਣ ਵਾਸਤੇ ਇਹ ਸਭ ਕੁਝ ਹੱਥਕੰਡੇ ਅਪਣਾ ਰਿਹਾ ਹੈ। ਵੱਖ-ਵੱਖ ਅਕਾਲੀ ਲੀਡਰਾਂ ਦੇ ਵੱਲੋਂ ਜਿਹੜੇ ਅਸਤੀਫੇ ਦਿੱਤੇ ਜਾ ਰਹੇ ਨੇ। ਅਕਾਲੀ ਦਲ ਪਾਰਟੀ ਜੋ ਮਜ਼ਬੂਤ ਹੋਣ ਦੀ ਥਾਂ ਤੇ ਹੋਰ ਕਮਜ਼ੋਰ ਹੁੰਦੀ ਜਾ ਰਹੀ ਹੈ, ਪਰ ਅਕਾਲੀ ਦਲ ਵਿੱਚ ਜੋ ਆਸ ਦੀ ਕਿਰਨ ਸੀ ਉਹ ਵੀ ਖਤਮ ਹੋ ਗਈ ਹੈ, ਜਿਹੜਾ ਕਿ ਨਵਾਂ ਬਿਆਨ ਆਇਆ ਜਥੇਦਾਰ ਦਾ, ਜਿਸ ਨੂੰ ਲੈ ਕੇ ਅਕਾਲੀ ਦਲ ਲੀਡਰ ਫਿਰ ਚਿੰਤਾ ਵਿੱਚ ਨੇ।